ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਿੱਕੀ ਨਿਕੋਸਰਾ ਦੇ ਨਜ਼ਦੀਕ ਤੇਜ਼ ਰਫ਼ਤਾਰ ਸਵੀਫਟਕਾਰ ਦਰਖਤ ਵਿੱਚ ਵੱਜਣ ਨਾਲ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ ਕਾਰ ਚਾਲਕ ਦੀ ਗੱਡੀ ਦੇ 에য়ার ਬੈਗ ਖੁੱਲਣ ਦੇ ਨਾਲ-ਵਾਲ ਬੱਚੇ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਕਾਰ ਚਾਲਕ ਦੀ ਪਤਨੀ ਅਤੇ ਉਸਦੇ ਰਿਸ਼ਤੇਦਾਰ ਨੇ ਦੱਸਿਆ ਕਿ ਮਨਦੀਪ ਸਿੰਘ ਪੁੱਤਰ ਮਨਜੀਤ ਸਿੰਘ ਜੋ ਕਿ ਵਾਸੀ ਪਿੰਡ ਚਮਿਆਰੀ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਤੇ ਉਹ ਆਪਣੀ ਸਵੀਫਟ ਗੱਡੀ ਤੇ ਸਵਾਰ ਹੋ ਕੇ ਆਪਣੀ ਪਤਨੀ ਅਤੇ ਬੱਚਿਆਂ ਨੂੰ ਆਪਣੇ ਸਹੁਰੇ ਦੀ ਨਾਨਕਰ ਲੈਣ ਜਾ ਰਿਹਾ ਸੀ ਤੇ ਜਦ ਗੱਡੀ ਪਿੰਡ ਨਿੱਕੀ ਨਿਕੋਸਰਾ ਨੇੜੇ ਪੁਜੀ ਤੇ ਇੱਕਦਮ ਗੱਡੀ ਦਾ ਅਗਲਾ ਟਾਇਰ ਫਟ ਗਿਆ ਤੇ ਗੱਡੀ ਦਾ ਸੰਤੁਲਨ ਵਿਗੜਨ ਕਰਕੇ ਗੱਡੀ ਸੜਕ ਕਿਨਾਰੇ ਦਰਖਤ ਵਿੱਚ ਜਾ ਵਜੀ ਉਹਨਾਂ ਦੱਸਿਆ ਕਿ ਟੱਕਰ ਇਨੀ ਭਿਆਨਕ ਸੀ ਕਿ ਗੱਡੀ ਦੇ 에ਅਰ ਬੈਗ ਖੁੱਲ ਗਏ ਜਿਸ ਨਾਲ ਕਾਰ ਚਾਲਕ ਦੀ ਜਾਨ ਬਚ ਗਈ ਪਰ ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ ਜਿਸ ਨੂੰ ਇਲਾਜ ਲਈ ਮਜੀਠੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਜਿੱਥੇ ਕਿ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ ਜੀ ਆਪਣਾ ਭਰਾ ਦੇ ਜਿਵੇਂ ਆ ਰਿਹਾ ਹੈ ਚਮਿਆਰੀ ਤੋਂ ਇਹ ਜਾ ਰਿਹਾ ਹੈ ਆਪਣੇ ਬਚੇਰਾ ਦੀਦਾਨਗਰ ਤੇ ਰਾਹ ਤੇ ਜਿਵੇਂ ਇੱਥੇ ਪਹੁੰਚਿਆ ਤੇ ਗੱਡੀ ਦਾ ਟਾਇਰ ਫਟ ਗਿਆ ਜੀ ਪਿਆਰ ਬਟਨ ਦਾ ਕਰਕੇ ਗੱਡੀ ਘੁੰਮੀ ਜਗਦਮ ਨੁਕਸਾਨ ਚ ਲੋ ਗੱਡੀ ਦਾ ਤੇ ਬਹੁਤ ਜ਼ਿਆਦਾ ਹੈ ਬਾਕੀ ਨਾ ਵੀ ਚਲੋ ਪਰਮਾਤਮਾ ਨੇ ਬੜੀ ਮਿਹਰ ਕੀਤੀ ਆਪਣਾ ਬਚਾਵ ਵੇਜਦਾ ਥੋੜੀ ਛੱਟ ਲੱਗੀ ਆ ਪਰ ਫਿਰ ਵੀ ਬੜੇ ਰੱਖ ਲਈ ਮਾਲਕ ਨੇ ਬਹੁਤ ਕਿਰਪਾ ਕੀਤੀ ਜੀ ਇਹ ਸਰ ਜਿਹੜਾ ਕਾਰ ਚਾਲਕ ਕਿੱਥੇ ਆ ਉਹ ਮੈਂ ਹਸਤਾ ਲੈ ਕੇ ਗਿਆ ਇਹ ਫਟੇ ਘੜਛਾ ਉਹ ਤਾਂ ਵੈਸੇ ਬਚਾਇਆ ਹਾਂਜੀ ਵੈਸੇ ਬਚਾ ਦੇਦਾ ਮਾਮੂਲੀ ਛੱਟ ਜਿਆਦਾ ਨਹੀਂ ਪਰ ਫਿਰ ਵੀ ਬਹੁਤ ਜ਼ਿਆਦਾ ਬਚਾ ਦੇ ਕੀ ਨਾਮ ਜੀ ਸਰ ਮਨਦੀਪ ਸਿੰਘ ਜਨਾ ਕੰਟੀ ਜਿਹੜੀ ਪਿੰਡ ਨੇ ਕੋਸਾਂ ਦਾ ਲੱਗਿਆ ਕਿ ਗੱਡੀ ਹਾਸਾ ਗਿਆ ਦੋਸਤੋ ਇਹ ਕੀ ਮਾਮਲਾ ਕੀ ਹੋਇਆ ਹਾਂਜੀ ਆਪਣੇ ਸੋਰੀਪਿੰਡ ਜਾਣ ਸੀ ਮੈਨੂੰ ਲੈਣ ਲਈ ਪਿੱਕਿਆ ਤੇ ਲੈ ਲਈ ਜਾਣ ਦੇ ਸੀ ਅਚਾਨਕ ਹੀ ਟਾਇਰ ਫਟਣ ਕਰਕੇ ਐਕਸੀਡੈਂਟ ਹੋ ਗਿਆ ਜਿਹੜਾ ਪਿੰਡ ਪਾਜੀ ਦਾ ਜਿਹੜਾ ਹਾਂਜੀ ਝੁਮਿਆਰੀ ਪੱਕਾ ਸ਼ਹਿਰ ਅ즈ਨਾਲੇ ਲੱਗੂ ਕਿਹਨਾਂ ਦੀਪ ਸਿੰਘ ਸੰਨ ਆਫ ਮਨਜੀਤ ਸਿੰਘ ਨਗਰ ਗੁਰਦਾਸਪੁਰ ਲੱਗਿਆ ਕਹਿੰਦਾ ਭਾਵ ਕਿ ਪੱਕੇ ਖੇਤ ਤੋਂ ਤੁਹਾਨੂੰ ਹਾਂਜੀ ਹਾਂਜੀ ਦੀ ਨੰਨਗਰ ਲੈਣ ਜਾ ਰਹੇ ਸੀ ਕੀ ਇਹ ਹਾਸੇ ਦਾ ਕਾਰਨ ਕੀ ਲੱਗਦਾ ਤੁਹਾਨੂੰ ਅਚਾਨਕ ਟਾਇਰ ਫਟਣ ਦੇ ਕਾਰਨ ਹੀ ਹੋਈ ਹੈ ਹਾਂਜੀ ਕੱਲੇ ਸੀ ਹਾਂਜੀ ਕੱਲੇ ਸੀ ਕੱਲੇ ਸੀ ਉਹਨਾਂ ਦੇ ਸ਼ਾਇਦ ਹੁਣ ਦੇਖ ਕੇ ਪਤਾ ਲੱਗੇਗਾ ਕੀ ਹੋਲ ਹੈ ਚੂਲੇ ਤੇ ਪਾੜੀ ਸੱਟ ਲੱਗੀ ਹੈ ਚੁਕਲਾ ਜੱਡ ਉੱਤਰ ਗਿਆ ਹੈ